ਪੰਜਾਬ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਦੀ ਅਗਵਾਈ ਹੇਠ ਵਿਸ਼ੇਸ਼ camp ਲਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਦੱਸਿਆ, ਜੋ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੇ ਮਤ ਦਾ ਦਾਨ ਕੀਤਾ ਹੈ, ਸਾਡੇ ਤੇ ਭਰੋਸਾ ਜਤਾਇਆ, ਅਜੇ ਤਾਂ ਅਸੀਂ ਉਸ ਦਾ ਭਾਰ ਉਤਾਰ ਰਹੇ ਹਾਂ। ਬਾਕੀ ਰਹੀ ਗੱਲ ਐਮਪੀ ਦੇ ਇਲੈਕਸ਼ਨਾਂ ਦੀ, ਜਦੋਂ ਪੰਜਾਬ ਦੇ ਲੋਕ ਫਿਰ ਆਪਣੀ ਮਤ ਦਾ ਦਾਨ ਸਹੀ ਢੰਗ ਨਾਲ ਕਰਨਗੇ, ਫਿਰ ਅਸੀਂ ਉਹਨਾਂ ਲੋਕਾਂ ਦਾ ਵੀ ਭਾਰ ਉਤਾਰਨ ਦੀ ਕੋਸ਼ਿਸ਼ ਕਰਾਂਗੇ।
ਵਾਰਡ ਨੰਬਰ ਪਝੱਤਰ 'ਚ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਤਿੰਨ ਵਾਰਡਾਂ ਦਾ ਰਲ ਕੇ ਇਹ camp ਲਾਇਆ ਜਾਂਦਾ। ਮੇਰੇ ਹਲਕੇ ਦੇ ਵਿੱਚ, ਹਲਕਾ ਸੈਂਟਰ ਦੇ ਵਿੱਚ ਪੰਦਰਾਂ ਵਾਰਡਾਂ ਨੇ, ਪੰਜ camp ਲੱਗਣੇ ਆ, ਜਿਹੜੇ ਤਿੰਨ ਲੱਗ ਚੁੱਕੇ, ਚੌਥਾ camp ਆ, ਇੱਕ camp ਹੋਰ ਲੱਗਣਾ ਵਾ। ਤਿੰਨੇ ਤਿੰਨ ਤਿੰਨ ਵਾਰਡਾਂ ਕਰਕੇ ਪੰਦਰਾਂ ਵਾਰਡਾਂ ਪੂਰੀਆਂ ਹੋ ਜਾਣੀਆਂ, ਜਿਹਦੇ ਵਿੱਚ ਹਰ ਵਾਰਡ ਦੇ camp ਦੇ ਵਿੱਚ ਤਰਤਾਲੀ ਤਰ੍ਹਾਂ ਦਾ, ਜੋ ਮੇਰੇ ਹਲਕੇ ਦੇ ਲੋਕ ਆ, ਤਰਤਾਲੀ ਤਰ੍ਹਾਂ ਦਾ ਸਰਕਾਰ ਦੁਆਰੇ ਜਿਹੜੇ ਜਾ ਕੇ ਕੰਮ ਕਰਾਉਣੇ ਪੈਂਦੇ ਸੀ, ਅੱਜ ਸਰਕਾਰ ਤੁਹਾਡੇ ਦੁਆਰ ਦੇ ਉੱਤੇ ਚੱਲ ਕੇ ਆਈ ਹੈ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦੀ ਸੋਚ ਆ, ਜਿਵੇਂ ਦਿੱਲੀ ਦੇ ਲੋਕਾਂ ਲੋਕੀ ਅੱਜ ਤਿੰਨ ਤਿੰਨ ਵਾਰੀ ਸਰਕਾਰਾਂ ਨੂੰ ਰਿਪੀਟ ਕੀਤਾ ਆਮ ਆਦਮੀ ਪਾਰਟੀ ਦੇ, ਇੱਦਾਂ ਹੀ ਪੰਜਾਬ ਦੇ ਲੋਕਾਂ ਦਾ ਤਰਤਾਲੀ ਤਰ੍ਹਾਂ ਦਾ ਜਿਹੜਾ ਸ- ਸਰਕਾਰ ਦੇ ਦੁਆਰ ਜਾ ਕੇ ਲੋਕੀ ਜਾਂਦੇ ਸੀ, ਦਸ ਦਸ ਪੰਦਰਾਂ ਪੰਦਰਾਂ ਚੱਕਰ ਲਾ ਕੇ ਆ ਜਾਂਦੇ, ਤਾਂ ਵੀ ਕੋਈ ਹਾਸਲ ਨਹੀਂ ਹੁੰਦਾ ਸੀ। ਅੱਜ ਇੱਥੇ ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨ ਬੈਠੇ ਆ, ਕੱਲਾ ਕੱਲਾ ਕੰਮ ਜਿਹੜਾ ਵਾ ਹਲਕਾ ਸੈਂਟਰ ਦੇ ਲੋਕਾਂ ਦਾ ਉਹ ਪੂਰਾ ਕੀਤਾ ਜਾਊਗਾ। ਇਹ ਸਰਕਾਰ ਦਾ ਮਿਸ਼ਨ ਆ ਕਿ ਲੋਕ ਜਿਹੜੇ ਆ, ਲੋਕਾਂ ਨੇ ਜਿਨ੍ਹਾਂ ਨੇ ਭਰੋਸਾ ਰੱਖ ਕੇ ਬਾਨਵੇਂ ਮੈਂਬਰ ਸਾਡੇ ਬਣਾਏ ਆ, ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਾ, ਉਹਨੂੰ ਮਜ਼ਬੂਤ ਕਰਕੇ ਲੋਕ ਸੇਵਾ ਕਰਨੀ ਆ।
ਮੈਂ ਜੀ ਵਿਜੇ ਸਿੰਘ, ਵਾਰਡ ਇੰਚਾਰਜ ਪਝੱਤਰ, ਆਮ ਆਦਮੀ ਪਾਰਟੀ। ਦੇਖੋ ਜੀ, ਜੋ ਕਿ camp ਲਗਾਇਆ ਗਿਆ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੱਲੋਂ, ਆਪ ਦੀ ਸਰਕਾਰ ਆਪ ਦੇ ਦੁਆਰ, ਅੱਜ ਚੁਤਾਲੀ ਸੇਵਾਵਾਂ ਨੇ ਜੋ ਕਿ ਪਬਲਿਕ ਨੂੰ ਮੁਹੱਈਆ ਕਰਾਈਆਂ ਜਾਣਗੀਆਂ, ਜਿਹਦੇ ਵਿੱਚੋਂ ਸਰਟੀਫਿਕੇਟ, ਨੀਲਾ ਕਾਰਡ, ਰਾਸ਼ਨ ਕਾਰਡ, ਕੋਈ ਵੀ ਪ੍ਰਕਾਰ ਦੇ ਕੰਮ ਨੇ। ਬਾਈ ਹੈਂਡ ਬਹਿ ਕੇ ਜੀ ਅੰਦਰ ਅਫਸਰ ਸਾਹਿਬਾਨ ਬੈਠੇ ਆ। ਲੋਕਾਂ ਦੇ ਕੰਮ ਜੋ ਵੀ ਰੁਕੇ ਪਏ ਨੇ ਕਈ ਚਿਰਾਂ ਤੋਂ, ਉਹ ਲੋਕ ਵੀ ਹੁਣ ਬਹੁਤ ਖੁਸ਼ ਨੇ ਜੀ। ਲੋਕਾਂ ਦੇ ਕੰਮ ਬਾਈ ਹੈਂਡ ਹੋ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ। ਤੇ ਐਮਐਲਏ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਵੀ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇਹ ਮੁਹਿੰਮ ਚਾਲੂ ਕੀਤੀ ਹੈ। ਔਰ ਪੂਰੇ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਪਏ ਹਨ, ਵੀ ਬਹੁਤ ਸ਼ੁਕਰ ਕਰਦੇ ਹਨ, ਸ਼ੁਕਰਾਨਾ ਕਰਦੇ ਪਏ ਹਨ। ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਮੈਂ ਕਪਿਲ ਸਿੱਧੂ, ਵਾਰਡ ਸੈਕਟਰੀ, ਆਮ ਆਦਮੀ ਪਾਰਟੀ। ਅੱਜ ਅਸੀਂ ਵਾਰਡ ਨੰਬਰ ਪਝੱਤਰ, ਛਿਹੱਤਰ, ਤੀਹ ਦਾ ਇੱਕ ਸਾਂਝਾ camp, ਜੋ ਕਿ ਸਾਡੇ Ludhiana ਹਲਕਾ ਸੈਂਟਰਲ ਦੇ ਜੋ ਮਾਨਯੋਗ ਸਾਡੇ ਐਮਐਲਏ ਸਾਹਿਬ ਆ, ਉਹਨਾਂ ਦੇ ਦਿ- ਦਿ- ਦਿਸ਼ਾ ਨਿਰਦੇਸ਼ ਅੱਜ ਇੱਥੇ ਇੱਕ ਇੱਕ ਸਰਕਾਰੀ ਸਕੂਲ ਦੇ ਵਿੱਚ ਸੁਫੀਆ ਚੌਂਕ ਦੇ ਨੇੜੇ ਇੱਕ camp ਲਗਾਇਆ ਗਿਆ ਹੈ, ਜਿਹਦੇ ਵਿੱਚ ਤਰਤਾਲੀ ਤਰ੍ਹਾਂ ਦੀਆਂ ਸੁਵਿਧਾਵਾਂ ਲੋਕ ਲੈ ਰਹੇ ਆ। ਜਿਹੜਾ camp ਸਾਡਾ ਸਵੇਰੇ ਨੌ ਵਜੇ ਤੋਂ ਸਟਾਰਟ ਆ, ਹੁਣ ਵੀ ਤੁਸੀਂ ਦੇਖ ਸਕਦੇ ਆ ਰਸ਼ ਕਾਫੀ ਮਾਤਰਾ 'ਚ ਦਿਖ ਰਿਹਾ ਇੱਥੇ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਧਰ camp ਅ, ਸਾਡੇ ਵੱਲੋਂ ਲਗਾਏ ਜਾਣਗੇ, ਸਾਡੀ ਪਾਰਟੀ ਵੱਲੋਂ ਲਗਾਏ ਜਾਣਗੇ। ਮੈਂ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਕੰਮ ਤੁਸੀਂ ਦਫ਼ਤਰਾਂ ਦੇ ਵਿੱਚ ਗੇੜੇ ਮਾਰ-ਮਾਰ ਕਰਾਉਂਦੇ, ਅੱਜ ਉਹੀ ਕੰਮ ਇੱਥੇ ਮੌਕੇ ਤੇ ਐਮਐਲਏ ਸਾਹਿਬ ਬੈਠ ਕੇ ਮੌਕੇ ਤੇ ਐਟ the support ਕੰਮ ਕਰ ਰਹੇ ਆ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।